ਖਾਲਸਤਾਨ ਜਿੰਦਾਬਾਦ ਸਾਡਾ ਹੱਕ ਇੱਥੇ ਰੱਖ ਸੰਤ ਜਨਰਤ ਸਿੰਘ ਖਾਲਸਾ ਪੰਡਰਾਵੈ ਜਿੰਦਾਬਾਦ ਪਰਮਜੀਤ ਸਿੰਘ ਜਨਰ ਸਕੱਤਰ ਦਲ ਖਾਲਸਾ ਦਲ ਖਾਲਸਾ ਤੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਪਿਛਲੇ ਦਿਨੀ ਭਾਰਤੀ ਗਣਤੰਤਰ ਦੇ 26 ਜਨਵਰੀ ਦੇ ਸਬੰਧ ਵਿੱਚ ਇੱਕ ਤਿੰਨ ਥਾਵਾਂ ਦੇ ਉੱਤੇ ਪੰਜਾਬ ਦੇ ਅੰਦਰ ਪ੍ਰੋਟੈਸਟ ਕਰਨ ਦਾ ਐਲਾਨ ਕੀਤਾ ਗਿਆ ਸੀ ਜਿਹੜਾ ਕਿ ਇੱਕ ਮਾਨਸੇ ਇੱਕ ਜਲੰਧਰ ਇੱਕ ਗੁਰਦਾਸਪੁਰ ਅੱਜ ਹੋਇਆ ਕਿ ਅੱਜ ਸਵੇਰੇ ਤੜਕੇ ਤੋਂ ਹੀ ਪੰਜਾਬ ਪੁਲਿਸ ਨੇ ਸਾਡੀ ਜਿਹੜੀ ਲੀਡਰਸ਼ਿਪ ਹੈ ਉਹਨਾਂ ਨੂੰ ਘਰਾਂ ਦੇ ਵਿੱਚ ਜਾ ਕੇ ਹਾਊਸ ਰੈਸਟ ਕੀਤਾ ਵੱਖਰੇ ਵੱਖਰੇ ਥਾਂਵਾਂ 'ਤੇ ਜਾ ਕੇ ਛਾਪੇ ਮਾਰੇ ਵੀ ਕੀਤੀ ਜਿਨ੍ਹਾਂ ਚ ਭਾਜੀ ਕਮਰਪਾਲ ਸਿੰਘ ਜਿਹੜੇ ਕਿ ਮੁੱਖ ਸਿਆਸੀ ਸਖਤਰ ਨੇ ਦਲ ਖਾਲਸਾ ਦੇ ਉਹਨਾਂ ਨੂੰ ਵੀ ਹਾਊਸ ਰੈਸਟ ਕੀਤਾ ਉਹਨਾਂ ਨੂੰ ਵੀ ਰੋਕ ਦਿੱਤਾ ਗਿਆ ਜ਼ਿਲ੍ਹਾ ਪ੍ਰਧਾਨ ਦਲ ਖਾਲਸਾ ਸਰਦਾਰ ਦਲਬਾਖ ਸਿੰਘ ਉਹਨਾਂ ਨੂੰ ਵੀ ਘਰ 'ਚ ਡੱਕਿਆ ਗਿਆ ਸਰਦਾਰ ਜਸਵਿੰਦਰ ਸਿੰਘ ਕਾਨੂਵਾਨ ਜਿਹੜੇ ਕਿ ਕਥਾਵਾਚਕ ਵੀ ਨੇ ਔਰ ਸ਼ਰੋਮੀ ਅਕਾਲੀ ਦਲ ਅੰਮ੍ਰਿਤਸਰ ਦੇ ਆਗੂ ਨੇ ਗੁਰਦਾਸਪੁਰ ਤੋਂ ਉਹਨਾਂ ਨੂੰ ਵੀ ਘਰਜ ਰੋਕਿਆ ਗਿਆ ਭਾਈ ਲਖਵੀਰ ਸਿੰਘ ਨੂੰ ਰੋਕਿਆ ਗਿਆ ਹੋਰ ਹੋਰ ਬਹੁਤ ਸਾਰੇ ਨੌਜਵਾਨਾਂ ਨੂੰ ਜਿਨ੍ਹਾਂ ਨੇ ਇੱਥੇ ਜਥੇ ਲੈ ਕੇ ਪਹੁੰਚਣਾ ਸੀ ਉਹਨਾਂ ਨੂੰ ਰੋਕਿਆ ਗਿਆ ਅਸੀਂ ਫਿਰ ਵੀ ਮਾਰਚ ਕਰਾਂਗੇ ਆਪਣੀ ਰੋਜ਼ ਪ੍ਰੋਟੈਸਟ ਜਿਹੜੇ ਉਹ ਜ਼ਾਹਿਰ ਕਰਾਂਗੇ ਜੇ ਪ੍ਰਸ਼ਾਸਨ ਸਾਨੂੰ ਰੋਕੇਗਾ ਤੇ ਅਸੀਂ ਉਸ ਦੇ ਬਾਵਜੂਦ ਵੀ ਪ੍ਰੋਟੈਸਟ ਕਰਾਂਗੇ ਕਿਹਾ ਜਾ ਰਿਹਾ ਕਿ ਸਵੈਸੰਵਿ ਕਾਲ ਦਿੱਤੀ ਗਈ ਹੈ ਜੇ ਤੁਸੀਂ ਪ੍ਰੋਟੈਸਟ ਕਰਦੇ ਹੋ ਉਹ ਵੀ ਕਰਨਗੇ ਫਿਰ ਬਰਾਬਰ ਮੈਨੂੰ ਲੱਗਦਾ ਕਿ ਅਸੀਂ ਪਹਿਲਾਂ ਕਹਿ ਚੁੱਕੇ ਹਾਂ ਸਾਡਾ ਉਹਦੇ ਵਿੱਚ ਜਿਹੜਾ ਰੋਸ ਹੈ ਜਾਹ ਰਹੀ ਜਿਹੜੀ ਸਿੱਖਾਂ ਦਾ ਪਿਛਲੇ 70 75 ਸਾਲ ਦਾ ਇੱਥੇ ਪੰਜਾਬ 'ਚ ਤਜਰਬਾ ਆ ਜਾਂਦੀ ਹੈ ਜੇ ਤਜਰਬਾ ਸੀ ਉਹਦਾ ਰੋਸ ਵਿਖਾਵਾ ਕਰਨਾ ਉਹ ਜਿਹਦੇ ਨਾਲ ਕਰ ਰਹੇ ਨੇ ਸਾਡਾ ਇੱਕ ਰਾਈਟ ਹੈ ਸਾਡਾ ਹੱਕ ਹੈ ਅਸੀਂ ਜੈਨੂਨ ਕਰ ਰਹੇ ਹਾਂ ਔਰ ਉਹ ਸਿਰਫ ਸਾਡੇ ਖਿਲਾਫ ਕਰ ਰਹੇ ਨੇ ਸਾਡੀ ਜਿਹੜੀ ਆਵਾਜ਼ ਆ ਉਹਨੂੰ ਦਬਾਉਣ ਲਈ ਜਾਂ ਇੱਕ ਲੜਾਈ ਵਾਲਾ ਮਾਹੌਲ ਬਣਾਉਣ ਲਈ ਸੋ ਗਲਤ ਹੈ ਤੁਸੀਂ ਪ੍ਰੈਸ ਕਰੋਗੇ ਪੂਰਾ ਬਿਲਕੁਲ ਕਰਾਂਗੇ ਜੇਕਰ ਪੁਲਿਸ ਨੇ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਉਹ ਨਾਲੋਂ ਕਰਨ ਦੇ ਉਹਨਾਂ ਦੀ ਕਾਰਵਾਈ ਜੋ ਵੀ ਹੋएगी ਅਸੀਂ ਤਿਆਰ ਆ। ਤਾਂ ਸਾਰਿਆਂ ਨੂੰ ਪਤਾ ਹੈ ਕਿ 26 ਜਨਵਰੀ ਜਿਹੜੀ ਆ ਉਹ ਆ ਰਹੀ ਹੈਗੀ ਹੈ ਔਰ 26 ਜਨਵਰੀ ਨੂੰ ਮੁੱਖ ਰੱਖਦੇ ਹੋਏ ਜਿਹੜੀ ਸਿਕਿਉਰਿਟੀ ਨੂੰ ਮੱਦੇ ਨਜ਼ਰ ਜਿਹੜੀ ਪੂਰੇ ਸ਼ਹਿਰ ਦੇ ਵਿੱਚ ਚੈਕਿੰਗਸ ਕੀਤੀਆਂ ਜਾ ਰਹੀਆਂ ਨੇ ਔਰ ਲਗਾਤਾਰ ਪਿਛਲੇ ਇੱਕ ਹਫ਼ਤੇ ਤੋਂ ਇਹ ਜਿਹੜੇ ਹੈਗੇ ਆ ਉਹ ਸਰਚ ਆਪਰੇਸ਼ਨਸ ਕੀਤੇ ਜਾ ਰਹੇ ਨੇ। ਭੀੜ-ਪੜਾਕੇ ਵਾਲੀਆਂ ਜਿਹੜੀਆਂ ਜਗ੍ਹਾ ਨੇ ਉਹਨਾਂ ਨੂੰ ਚੈੱਕ ਕੀਤਾ ਜਾ ਰਿਹਾ। ਔਰ ਜਿਹੜੀ ਪਬਲਿਕ ਦੀ ਸੇਫਟੀ ਜਿਹੜੇ ਸਾਡੇ ਇੱਥੇ ਦੇ ਵਸਨੀਕ ਨੇ ਉਹਨਾਂ ਦੀ ਸੇਫਟੀ ਦੀ ਜ਼ਿੰਮੇਵਾਰੀ ਜਿਹੜੀ ਆ ਉਹ ਕਰਦਾ ਸਰ ਪੁਲਿਸ ਦੀ ਔਰ ਬਕੂ ਵੀ ਕਰਦਾ ਸਰ ਪੁਲਿਸ ਉਸ ਚੀਜ਼ ਨੂੰ ਮਤੇ ਨਜ਼ਰ ਰੱਖਦੇ ਹੋਏ ਸਾਰੇ ਸ਼ਹਿਰ ਦੇ ਵਿੱਚ ਜਿਹੜੀ ਆ ਉਹ ਚੈਕਿੰਗਸ ਕਰਵਾ ਰਹੀ ਹੈ। ਸ਼ੁਰੂਆਣੀ ਕੱਲ ਦੇ ਅੰਮ੍ਰਿਤਸਰ ਤੇ ਕੱਲ ਦੇ ਅਮਰੋਵਾਲੇ ਵਿੱਚ ਕਹਿ ਗਿਆ ਕਿ ਕੱਲ੍ਹ ਤੋਂ ਕੱਲ੍ਹ ਤੋਂ ਪ੍ਰੋਗਰਾਮ ਨਹੀਂ ਇਹਦੇ ਬਾਰੇ ਅਜੇ ਤੱਕ ਸਾਨੂੰ ਤਾਂ ਕੁਝ ਨਹੀਂ ਇਹ ਤਾਂ ਫਿਲਹਾਲ ਜਿਹੜਾ 26 ਜਨਵਰੀ ਨੂੰ ਲੈ ਕੇ ਕਿਉਂਕਿ ਬੱਸ ਸਟੈਂਡ ਹੈਗਾ ਜੀ ਬੱਸ ਸਟੈਂਡ ਦੀ ਚੈਕਿੰਗ ਹੋਣੀ ਜ਼ਰੂਰੀ ਸਗੀ। ਇਸੇ ਤਰੀਕੇ ਜਿੱਥੇ-ਜਿੱਥੇ ਹੋਰ ਜਿਵੇਂ ਰੇਲਵੇ ਸਟੇਸ਼ਨ ਹੋ ਗਿਆ ਤੇ ਜਿਹੜੇ ਭੀੜੇ ਬਾਜ਼ਾਰ ਨੇ ਉਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ ਇਦੇ ਬਾਰੇ ਇਹੋ ਕੁਝ ਹੋਣੀ ਕੁਝ ਅਧਿਕਾਰੀ ਤੁਹਾਡੇ ਕਹਿ ਰਹੇ ਸੀ ਕਿ ਤੋਂ ਸਿਸ ਹਾਣੇ ਕਾਲ ਦਿੱਤੀ ਹੈਗੀ ਆ ਤਲ ਖਾਲਸਾ ਦੇ ਬਾਕ ਰੋਕ ਲੈ ਗਿਆ ਸਾਡੇ ਧਿਆਨ ਚ ਇਹੋ ਜਿਹਾ ਕੁਝ ਨਹੀਂ ਹੈਗਾ ਨਾ ਹੀ ਸਾਨੂੰ ਕੋਈ ਹੋਰ ਕੋਈ ਇਨਫੋਰਮੇਸ਼ਨ ਆਈ ਹੈ ਇਹੋ ਜਿਹਾ ਤਾਂ ਕੁਝ ਨਹੀਂ ਹੈਗਾ ਕਿਹੜੇ ਘੜੇਰੀਆਂ ਤੋਂ ਗੱਲ ਨਹੀਂ ਕੀਤੀ ਅਸੀਂ ਹੁਣ ਆ ਬਸ ਸਟੈਂਡ ਹੈਗਾ ਜੀ ਰੇਲਵੇ ਸਟੇਸ਼ਨ ਹੈ ਅੰਦਰਲੇ ਜਿਹੜੇ ਭੀੜੇ ਬਾਜ਼ਾਰ ਹੈ ਉਹ ਫੁੱਟ ਮਾਰਚ ਹੋਣਾ ਹੈਗਾ ਸੋ ਸਾਰੇ ਜਿਹੜੇ ਹੈਗੇ ਆ ਉਹ ਇਲਾਕੇ ਚੈੱਕ ਕੀਤੇ ਜਾਣੀ ਨਹੀਂ ਧਾਰਮਿਕ ਸਥਾਨਸ ਦਾ ਤੇ ਇਹਦੇ ਵਿੱਚ ਏਦਾਂ ਨਹੀਂ ਕੁਝ ਵੀ ਹੁੰਦਾ ਜੀ ਧਾਰਮਿਕ ਸਥਾਨ ਤਾਂ ਆਲਰੇਡੀ ਜਿਹੜਾ ਹੈਗਾ ਉਹਦੇ ਪਰਮਾਤਮਾ ਸੱਚੇ ਪਾਤਸ਼ਾਹ ਦੀ ਓਟ ਆਸਰੇ ਦੇ ਵਿੱਚ ਹੈਗੇ ਨੇ ਸਾਰੇ ਬਟ ਫਿਰ ਵੀ ਅਸੀਂ ਜਿਹੜਾ ਸਿਕਿਉਰਟੀ ਨੂੰ ਬਧੇ ਨਜ਼ਰ ਜ਼ਰੂਰ ਸਾਰੀਆਂ ਚੀਜ਼ਾਂ ਨੂੰ ਜਿਹੜਾ ਚੈੱਕ ਕਰ ਰਹੇ ਹਾਂ ਕੀ ਪੀਰੇ ਸ਼ਹਿਰ ਵਾਸੀਆਂ ਸ਼ਹਿਰ ਵਾਸੀਆਂ ਨੂੰ ਮੇਰੀ ਇਹੀ ਅਪੀਲ ਹੈ ਜੀ ਕਿ ਸਾਰੇ ਜਾਣੇ ਜਿਹੜੇ ਹੈਗੇ ਆ ਉਹ ਆਪਣੇ ਆਪਣੇ ਘਰਾਂ ਦੇ ਵਿੱਚ ਰਹਿਣ ਸੁਰੱਖਿਅਤ ਰਹਿਣ ਆਪਣੇ ਕਮਾਕਾਰਾਂ ਤੇ ਧਿਆਨ ਦਿਓ ਉਹਨਾਂ ਦੀ ਜਾਨ ਮਾਲ ਦੀ ਰਾਖੀ ਦੀ ਜ਼ਿੰਮੇਵਾਰੀ ਸਾਡੀ ਗੁਰਦਾਸਪੁਰ ਪੁਲਿਸ ਦੀ ਹੈ ਔਰ ਅਸੀਂ ਬਿਲਕੁਲ ਤਿਆਰ ਪਰ ਤਿਆਰ ਉਸ ਚੀਜ਼ ਨੂੰ ਢਵਾ ਰਹੇ ਹਾਂ